ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪੰਜਾਬ ਪੁਲਿਸ ਮੁਖੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਅਤੇ ਜ਼ਿਲ੍ਹਾ ਰੂਪਨਗਰ ਪੁਲਿਸ ਮੁਖੀ ਗੁਲਨੀਤ ਸਿੰਘ ਖੁਰਾਨਾ ਦੀ ਅਗਵਾਈ ਹੇਠ ਜ਼ਿਲ੍ਹਾ ਰੂਪਨਗਰ ਪੁਲਿਸ ਵੱਲੋਂ ਨਸ਼ਾ ਵੇਚਣ ਵਾਲਿਆਂ ਅਤੇ ਹੋਰ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਨੰਗਲ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਦੋਂ ਪੰਜ ਵੱਡੇ ਨਸ਼ਾ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਇੱਕ ਸੌ ਪੰਜਾਹ ਗ੍ਰਾਮ ਨਸ਼ੀਲੇ ਪਾਊਡਰ, ਪੰਦਰਾਂ ਹਜ਼ਾਰ ਰੁਪਏ ਦੀ ਨਕਦੀ, ਇਲੈਕਟ੍ਰੋਨਿਕ ਕੰਡਾ ਅਤੇ ਨਸ਼ੀਲੇ ਪਾਊਡਰ ਸਪਲਾਈ ਕਰਨ ਲਈ ਪਲਾਸਟਿਕ ਦੇ ਲਿਫਾਫੇ ਵੀ ਬਰਾਮਦ ਕੀਤੇ ਗਏ ਹਨ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਇੰਚਾਰਜ ਨੰਗਲ ਇੰਸਪੈਕਟਰ ਰੋਹਿਤ ਸ਼ਰਮਾ ਨੇ ਦੱਸਿਆ ਕਿ ਉਹ ਆਪਣੀ ਟੀਮ ਨਾਲ ਗਸ਼ਤ ਤੇ ਸਨ ਤਾਂ ਨੰਗਲ ਡੈਮ ਤੋਂ ਇੱਕ ਕਾਰ ਆ ਰਹੀ ਸੀ, ਪਰ ਪੁਲਿਸ ਟੀਮ ਨੂੰ ਦੇਖ ਕੇ ਕਾਰ ਪਲਟ ਗਈ ਅਤੇ ਭੱਜਣ ਲੱਗ ਪਈ। ਪਰ ਜਦੋਂ ਪੁਲਿਸ ਟੀਮ ਨੇ ਚੌਕਸੀ ਦਿਖਾਉਂਦੇ ਹੋਏ ਕਾਰ ਨੂੰ ਰੋਕਿਆ ਅਤੇ ਕਾਰ ਦੇ ਡੈਸ਼ਬੋਰਡ ਦੀ ਜਾਂਚ ਕੀਤੀ ਗਈ ਤਾਂ ਉਸ ਵਿੱਚੋਂ ਇੱਕ ਮੋਮੀ ਲਿਫਾਫੇ ਵਿੱਚ ਰੱਖਿਆ ਇੱਕ ਸੌ ਪੰਜਾਹ ਗ੍ਰਾਮ ਨਸ਼ੀਲਾ ਪਾਊਡਰ ਅਤੇ ਡਰੱਗ ਮਨੀ ਵਜੋਂ ਪੰਦਰਾਂ ਹਜ਼ਾਰ ਰੁਪਏ ਬਰਾਮਦ ਹੋਏ, ਜਿਸ ਦੇ ਆਧਾਰ ਤੇ ਰਵਿੰਦਰ ਸਿੰਘ ਰਾਣਾ ਪੁੱਤਰ ਯੁੱਧਵੀਰ ਸਿੰਘ ਰਾਣਾ ਵਾਸੀ ਇੰਦਰਾ ਨਗਰ, ਮਨਪ੍ਰੀਤ ਉਰਫ ਮਨੀ ਪੁੱਤਰ ਬਲਦੇਵ ਸਿੰਘ ਵਾਸੀ ਅੱਪਰ ਡਡੋਲੀ, ਸ਼ੁਭਮ ਠਾਕੁਰ ਵਾਸੀ ਨੰਗਲ, ਬਿੱਕੂ ਪੁੱਤਰ ਵੇਦ ਪ੍ਰਕਾਸ਼ ਵਾਸੀ ਇੰਦਰਾ ਨਗਰ ਅਤੇ ਅਮਿਤ ਕੁਮਾਰ ਪੁੱਤਰ ਸ਼ਿਵ ਕੁਮਾਰ ਵਾਸੀ ਸ਼ਿਵਾਲਿਕ ਐਵਨਿਊ ਸਮੇਤ ਪੰਜ ਲੋਕਾਂ ਵਿਰੁੱਧ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਥਾਣਾ ਇੰਚਾਰਜ ਇੰਸਪੈਕਟਰ ਰੋਹਿਤ ਸ਼ਰਮਾ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਪੰਜਾਂ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਤੇ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਹੈ ਤੇ ਪੁਲਿਸ ਉਹਨਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕਰ ਰਹੀ ਹੈ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜਿੱਦਾਂ ਆਪਾਂ ਪਹਿਲਾਂ ਹੀ ਜੋ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ ਹੈ, ਉਸ ਦੇ ਤਹਿਤ ਕੱਲ੍ਹ ਸ਼ਾਮੀ ਏਐਸਆਈ ਕੇਸ਼ਵ ਕੁਮਾਰ ਨੇ ਸਮੇਤ ਪੁਲਿਸ ਪਾਰਟੀ, ਜਿਸ ਵਿੱਚ ਹੈੱਡ ਕਾਂਸਟੇਬਲ ਦਵਿੰਦਰ ਸੀ, ਕਾਂਸਟੇਬਲ ਸ਼ੁਭਮ ਸੀਗਾ ਤੇ ਹੋਰ ਵੀ ਨਾਲ ਮੁਲਾਜ਼ਮ ਸੀਗੇ, ਉਹਨਾਂ ਨੇ ਨੀਅਰ ਆਈਟੀਆਈ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਉੱਥੇ ਵਹੀਕਲ ਦੀ ਚੈਕਿੰਗ ਕਰ ਰਹੇ ਸੀਗੇ ਤੇ ਉਸ ਦੌਰਾਨ ਹੀ ਇੱਕ ਜਿਹੜੀ ਕਾਰ ਹੈਗੀ ਹੈ ਉਹ ਉਹਨਾਂ ਨੂੰ ਆਉਂਦੀ ਦਿਖਾਈ ਦਿੱਤੀ, ਜਿਸ ਨੂੰ ਚੈੱਕ ਕਰਨ ਤੇ ਉਹ 'ਚੋਂ ਨਸ਼ੀਲਾ ਪਦਾਰਥ ਜਿਹੜਾ ਹੈਗਾ ਉਹ ਬਰਾਮਦ ਹੋਇਆ।
ਸਰ, ਕਿੰਨਾ ਹੈ ਜੀ?
ਦੇਖੋ ਜੀ, ਮੌਕੇ ਤੇ ਹੀ ਸੰਬੰਧਿਤ ਅਧਿਕਾਰੀ ਏਐਸਆਈ ਬਲਰਾਮ ਪਹੁੰਚੇ। ਜਦੋਂ ਇਹ ਸਾਰਾ ਚੈੱਕ ਕੀਤਾ ਅਹ, ਨਸ਼ੀਲਾ ਪਾਊਡਰ, ਤਾਂ ਜਿਹੜੀ ਇਹਦੀ ਕੁਆਂਟੀਟੀ ਸੀਗੀ ਉਹ ਡੇਢ ਸੌ ਗ੍ਰਾਮ ਸੀਗੀ ਤੇ ਨਾਲ ਹੀ ਸਮੇਤ ਲਿਫਾਫੀਆਂ ਮਿਲੀਆਂ ਹੈਗੀਆਂ, ਇੱਕ ਇੱਕ ਕੰਡਾ ਮਿਲਿਆ ਹੈ ਵਜ਼ਨਦਾਰ ਤੇ ਨਾਲ ਹੀ ਡਰੱਗ ਮਨੀ ਸੀ ਜਿਹੜੀ ਪੰਦਰਾਂ ਹਜ਼ਾਰ ਰੁਪਏ, ਉਹ ਵੀ ਬਰਾਮਦ ਹੋਈ।
ਤੇ ਸਰ, ਇਹ ਪਹਿਲਾਂ ਵੀ ਕੋਈ ਐਸੇ ਮਾਮਲੇ 'ਚ ਹੈ ਜਾਂ ਪਹਿਲੀ ਵਾਰ ਹੋਇਆ?
ਬਿਲਕੁਲ ਜੀ, ਜਿਹੜੇ ਤਿੰਨ ਦੋਸ਼ੀ ਹੈਗੇ ਨੇ, ਟੋਟਲ ਪੰਜ ਦੋਸ਼ੀ ਸੀਗੇ, ਉਹਨਾਂ ਚੋਂ ਤਿੰਨ ਦੋਸ਼ੀ ਇਹੋ ਜਿਹੇ ਨੇ, ਇੱਕ ਦੇ ਤਿੰਨ ਮੁਕੱਦਮੇ ਦਰਜ ਨੇ ਤੇ ਦੋ ਦੋਸ਼ੀਆਂ ਤੇ ਦੋ ਦੋ ਮੁਕੱਦਮੇ ਦਰਜ ਨੇ।
ਸਰ, ਨਾਮ ਬੋਲ ਦਿਓ ਜੀ ਜਿਹੜੇ।
ਇੱਕ ਦੋਸ਼ੀ ਦਾ ਨਾਮ ਰਵਿੰਦਰ ਕੁਮਾਰ ਇਲਿਸ ਰਾਣਾ ਹੈ ਜੀ, ਸਨ of Yudhvir Singh, ਇਹ ਨੰਗਲ ਦਾ ਰਹਿਣ ਵਾਲਾ ਹੈ। ਹੈਗਾ ਹੈਗਾ ਮਨਪ੍ਰੀਤ ਸਿੰਘ ਮੰਨੀ, ਇਹ ਡਡੋਲੀ ਉੱਪਰਲੀ ਦਾ ਰਹਿਣ ਵਾਲਾ ਹੈਗਾ। ਤੀਜਾ ਹੈਗਾ ਸ਼ੁਭਮ ਠਾਕੁਰ ਸਨ of Daljit Singh, ਇਹ ਕੇ ਬਲੋਕ ਨੰਗਲ ਦਾ ਰਹਿਣ ਵਾਲਾ ਹੈ। ਇੱਕ ਬਿੱਕੂ ਹੈ, ਪੁੱਤਰ ਲੇਟ ਵੇਦ ਪ੍ਰਕਾਸ਼, ਇੰਦਰਾ ਨਗਰ ਦਾ ਰਹਿਣ ਵਾਲਾ ਹੈਗਾ ਤੇ ਲਾਸਟ ਅਮਿਤ ਕੁਮਾਰ ਹੈਗਾ, ਇਹ ਸ਼ਿਵਾਲਿਕ ਐਵਨਿਊ ਦਾ ਰਹਿਣ ਵਾਲਾ ਹੈਗਾ।
ਇਹ ਸਪਲਾਈ ਕਰਦੇ ਸੀ ਜੀ?
ਬਿਲਕੁਲ ਜੀ, ਇਹ ਜਿਹੜਾ ਰਾਣਾ ਹੈਗਾ, ਮੇਨ ਰਾਣਾ ਸੀ ਇਹਨਾਂ ਦਾ, ਇਹ ਸਾਰੇ ਇਕੱਠੇ ਹੀ ਸਾਜ਼ਬਾਜ਼ ਹੋ ਕੇ ਜਿਹੜੇ ਹੈਗੇ ਆ, ਇਹ ਜਿਹੜਾ ਨਸ਼ੀਲਾ ਪਦਾਰਥ ਹੈਗਾ ਇਹ ਆਪਣੇ ਏਰੀਆ ਸਪਲਾਈ ਕਰਦੇ ਸੀ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ?
ਰਿਮਾਂਡ ਇੱਕ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ।
ਤੇ ਸਰ, ਇਹ ਗੱਡੀ 'ਚ ਸੀਗੇ, ਕਿਹੜੀ ਗੱਡੀ ਸੀਗੀ?
ਹਾਂਜੀ।
ਇਹ ਗੱਡੀ ਸੀਗੀ ਜੀ ਸਮੇਤ ਕਾ ਕਿਹੜੀ ਗੱਡੀ? ਆਈ ਟਵੰਟੀ, ਆਈ ਟਵੰਟੀ ਕਾਰ ਸੀਗੀ ਜੀ, ਤੇ ਉਹਦੇ ਵਿੱਚ ਹੀ ਕਾਬੂ ਆਇਆ।
ਤੇ ਸਰ, ਇਹ ਆਈ ਟਵੰਟੀ ਹੈ ਕਿਹਦੀ ਹੈ ਪੰਜਾਂ ਤੋਂ?
ਇਹ ਜਿਹੜੀ ਆਈ ਟਵੰਟੀ ਕਾਰ ਹੈ, ਸ਼ੋਰੂਮ ਦੀ ਹੈ ਜੀ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕਿਆ ਮੰਨਿਆ ਜੀ ਇਹਨਾਂ ਨੇ?
ਅੰਨੀ ਚ ਇਹ ਮੰਨਿਆ ਜੀ ਉਹਨਾਂ ਨੇ ਵੀ ਇਹ ਜਿਹੜਾ ਹੈਗਾ ਸਮਾਨ ਲੈ ਕੇ ਆਉਂਦੇ ਸੀ ਬਾਹਰੋਂ ਤੇ ਸਪਲਾਈ ਆਪਣੇ ਏਰੀਆ 'ਚ ਕਰਦੇ ਸੀਗੇ, ਕੜੋਲੀ ਵਾਲੇ ਪਾਸੇ ਕਰਦੇ ਸੀਗੇ ਤੇ ਨੰਗਲ ਵਾਲੇ ਏਰੀਆ ਸਪਲਾਈ ਕਰਦੇ ਸੀਗੇ ਜੀ।
ਇਹਨਾਂ ਨੇ ਦੱਸਿਆ ਕੁਝ ਕਿੱਥੋਂ ਲਿਆਂਦੇ ਜੀ ਸਮਾਨ ਇਹ?
ਉਹ ਹਾਲਾ ਪੁੱਛਗਿੱਛ ਜਾਰੀ ਹੈ, ਥੋੜੀ ਤਫਤੀਸ਼ ਜਾਰੀ ਹੈ।
ਤੇ ਸਰ, ਉਹ ਵੀ ਨਿਸ਼ਾਨੇ ਤੇ ਰਹੂਗੇ ਆਪਣੇ ਜੋ ਜਿੱਥੋਂ ਇਹ ਲੈ ਕੇ ਆਏ ਆ ਪੁਲਿਸ?
ਬਿਲਕੁਲ ਜੀ ਬਿਲਕੁਲ, ਜਿੱਥੋਂ ਲੈ ਕੇ ਆਏ ਆ ਪ੍ਰੋਪਰ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਰਾਣਾ ਹੈ, ਇਹ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਨੇ ਤੇ ਦੋਵਾਂ 'ਚ ਇਹ ਸਾਨੂੰ ਵਾਂਟਡ ਸੀਗਾ। ਇੱਕ ਐਨਡੀਪੀਐਸ 'ਚ ਵਾਂਟਡ ਹੈਗਾ, ਇੱਕ ਤਿੰਨ ਸੌ ਚਾਰ ਦਾ ਮੁਕੱਦਮਾ ਦਰਜ ਹੋਇਆ ਸੀਗਾ ਓਵਰਡੋਜ਼ ਦਾ, ਉਹ 'ਚ ਵੀ ਇਹ ਜਿਹੜਾ ਅਹ, ਆਪਾਂ ਨੂੰ ਲੋੜੀਂਦਾ ਸੀਗਾ ਤੇ ਇਹਦੀ ਵੀ ਨਾਲੇ ਅਰੈਸਟ ਪਾਈ ਜਾਊਗੀ।